ਆ ਕਾਂਗਰਸੀਆਂ ਦਾ ਝੂਠ ਝੂਠ। ਰਾਜਾ ਵੜਿੰਗ ਸਾਹਿਬ, ਤੁਸੀਂ ਸੋਨੀਆ ਮਾਨ ਬਾਰੇ ਗੱਲ ਕਰ ਰਹੇ ਸੀਗੇ ਨਾ, ਸੋਨੀਆ ਮਾਨ ਉਹ ਕੁੜੀ ਹੈ ਜਿਹਦੇ ਬਾਪ ਨੇ ਵੀ ਨਾ ਇੱਥੇ ਕੁਰਬਾਨੀ ਦਿੱਤੀ ਗਈ ਰਾਜਸਥਾਨ ਸੀ ਹਲਕੇ ਦੇ ਵਿੱਚ ਲੋਕਾਂ ਦੇ ਵਾਸਤੇ, ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ। ਤੁਸੀਂ ਪਹਿਲਾਂ ਫੈਕਟ ਜਾਣੋ, ਫਿਰ ਤੁਸੀਂ ਗੱਲ ਕਰੋ। ਆਹ ਡਾਂਗ ਪਈ ਜੇ, ਆਹ ਡਾਂਗ ਪਈ ਜੇ, ਇੱਥੇ ਕੁੱਟਿਆ। ਆਹ ਬਿੱਲੇ ਦਾ ਘਰ ਹੈ, ਘਰ ਆ ਕੇ ਖਿੱਚ ਕੇ ਲੈ ਕੇ ਗਏ ਐ। ਤੁਸੀਂ ਕਹਿ ਰਹੇ ਹੋ ਕਿ ਅਸੀਂ ਉਹਨਾਂ ਦੇ ਘਰ ਪਏ ਆ। ਤੁਸੀਂ ਕਿਹੜੀ ਬੀਬੀ ਦੀ ਗੱਲ ਕਰ ਰਹੇ ਹੋ ਬਈ? ਝੂਠੀਆਂ ਗੱਲਾਂ ਆਪਾਂ ਨੂੰ ਨਹੀਂ ਸੱਜਦੀਆਂ। ਤੁਸੀਂ ਪਾਰਟੀ ਦੇ ਪ੍ਰਧਾਨ ਹੋ, ਪਹਿਲਾਂ ਸੋਚ ਸਮਝ ਕੇ ਫੈਕਟ ਜਾਣੋ, ਫਿਰ ਸਾਥ ਦਿਓ ਇਹਨਾਂ ਦਾ, ਝੂਠੇ ਲੋਕਾਂ ਦਾ। ਇਹਨਾਂ ਨੇ ਗੋਲੀਆਂ ਮਾਰੀਆਂ, ਦਾਤਰ ਮਾਰੇ, ਜਿਹੜੇ ਕਿ ਉੱਥੇ ਸੀਰੀਅਸ ਹੈ। ਸਾਡੀ ਮੌਜੂਦਾ ਸਰਕਾਰ ਹੈ, ਅਸੀਂ ਆਪਣੀ ਮੌਜੂਦਾ ਸਰਕਾਰ ਦੇ ਵਿੱਚ ਵੀ ਇਹੋ ਜਿਹੀ ਖਤਰਨਾਕ ਗੁੰਡਾਗਰਦੀ ਨਹੀਂ ਕਰਦੇ। ਇਸ ਕਰਕੇ ਨਾ ਤੁਸੀਂ ਵੀ ਲੀਡਰ ਹੋ, ਸੱਚ ਦਾ ਸਾਥ ਦਿਆ ਕਰੋ, ਝੂਠ ਦਾ ਸਾਥ ਤੁਹਾਨੂੰ ਦੇਣ ਦੀ ਲੋੜ ਨਹੀਂ ਹੈਗੀ। ਆ ਇੱਥੇ ਲੋਕੀ ਖੜੇ ਨੇ, ਇਹ ਬਿੱਲੇ ਦੇ ਫਾਦਰ ਖੜੇ ਨੇ, ਇਹ ਬਿੱਲੇ ਦੇ ਇੱਥੇ ਗਵਾਂਢੀ ਨੇ। ਸੱਚ ਦੱਸੋ ਵੀ ਕੀ ਹੋਇਆ?
ਮੈਡਮ ਜੀ, ਸੱਚ ਇਹ ਆ ਵੀ ਇੱਥੋਂ ਆਇਆ ਸਵੇਰ ਦਾ ਪਹਿਰ, ਇੱਥੋਂ ਬਿੱਲਾ ਜਾ ਰਿਹਾ ਸੀ ਪਿੰਡ ਨੂੰ, ਇੱਥੋਂ ਉਹਨੂੰ ਕਿਹੜੀ ਤੇ ਉਹ ਅੰਬ ਦੇ ਪੇੜ ਥੱਲੇ ਖੜਿਆ ਵਾ। ਉੱਥੇ ਮਗਰ ਲਖਵਿੰਦਰ ਸਿੰਘ ਗਿਆ ਵਾ, ਉਹਨੂੰ ਵੀ ਗੋਲੀਆਂ ਮਾਰ ਕੇ, ਬਲਵਿੰਦਰ ਬਿੱਲੇ ਨੂੰ ਵੀ ਗੋਲੀਆਂ ਮਾਰ ਕੇ, ਉਹਦੇ ਲਖਵਿੰਦਰ ਦੇ ਭਰਾ ਸੁਰਿੰਦਰ ਨੂੰ ਇੱਥੇ ਵੱਢਿਆ ਵਾ। ਆਹ ਵੇਖੋ ਜੀ, ਇੱਥੇ ਵੱਢਿਆ ਜੀ, ਬਿਲਕੁਲ ਉਹ ਸਾਡਾ ਕੰਧ ਨਾਲ ਕੰਧ ਆ, ਅਸੀਂ ਕੋਠੇ ਇੱਕੋ ਜਿਹੇ ਇੱਕ ਲਾਗੇ ਲੱਗ ਗਿਆ। ਮੈਡਮ, ਇਹਨਾਂ ਨੇ ਬਹੁਤ ਹੀ ਬਿੱਲੇ ਨੂੰ ਨਾ ਤਿੰਨ ਤਿੰਨ ਫਾਇਰ ਮਾਰੇ ਆ, ਨਜਾਇਜ਼ ਹਥਿਆਰ, ਚੋਣ ਜਾਬਤਾ ਦੇ ਵਿੱਚ ਵੀ। ਇਹ ਤੋਂ ਵੱਡੀ ਗੁੰਡਾਗਰਦੀ ਕੀ ਹੋਊਗੀ?
ਐਸਐਚਓ ਦਾ ਰੋਲ ਦੱਸੋ ਕੀ ਹੈ ਉੱਥੇ, ਕਿੱਥੇ ਖੜਾ ਸੀ?
ਉਹਨੇ ਮੈਡਮ ਜੀ ਮੈਂ ਪਹਿਲਾਂ ਵੀ ਤਿੰਨ ਪ- ਦੋ ਤਿੰਨ ਝਗੜੇ ਕਰਾਏ ਸਾਡੇ ਰਿਸ਼ਤੇਦਾਰਾਂ ਦੇ। ਇਹਨਾਂ ਤੋਂ ਪੈਸੇ ਲੈ ਲੈਂਦਾ ਉਹ ਪੰਜ ਪੰਜ ਚਾਰ ਚਾਰ ਲੱਖ, ਤੇ ਉਹ ਕਰਦਾ ਉਹਨਾਂ ਦੀ ਮਦਦ। ਜੇ ਉਹਨਾਂ ਦੇ ਨਾਲ ਹੋਰ ਗਨਮੈਨ ਸੀ, ਮੈਨੂੰ ਵੀ ਉਹਨਾਂ ਨੇ ਭੈਣ ਦੇ ਆ ਗਾਲਾਂ ਕੱਢੀਆਂ, ਚਪੇੜਾਂ ਮਾਰੀਆਂ ਬਿੱਲੇ ਨੂੰ ਚੁੱਕਣ ਦੇ ਬਾਵਜੂਦ ਵੀ ਤੂੰ ਚੁੱਕ ਨਾ।
ਸੋਚੋ ਤੁਸੀਂ, ਇਹ ਪੁਲਿਸ ਇਹ ਪੁਲਿਸ ਦਾ ਸਾਥ ਹੈ ਕਿ
ਕੀ ਕਰਾਂਗੇ ਆਪਾਂ? ਇੰਨਾ ਕਿ ਘਟੀਆ ਇਨਸਾਨ ਅੱਜ ਤੱਕ ਦੇਖਿਆ ਹੀ ਕਿਸੇ ਨੇ ਨਹੀਂ।
ਤੁਸੀਂ ਇਹ ਪੁਲਿਸ ਦਾ ਸਾਥ ਐਕਸਪੈਕਟ ਕਰ ਰਹੇ ਹੋ ਕਿ ਪੁਲਿਸ ਇਸ ਤਰੀਕੇ ਦੇ ਨਾਲ ਸਰਕਾਰ ਦਾ ਸਾਥ ਦੇ ਰਹੀ ਹੈ ਤੇ ਇਸ ਤਰੀਕੇ ਦੇ ਨਾਲ ਜਿਹੜਾ ਹੈ ਗੁੰਡਾਗਰਦੀ ਕਰ ਰਹੀ ਹੈ, ਜਦੋਂ ਕਿ ਉਹਦੇ ਸਾਹਮਣੇ ਗੋਲੀਆਂ ਵੱਜੀਆਂ ਨਜਾਇਜ਼ ਹਥਿਆਰਾਂ ਦੇ ਨਾਲ ਚੋਣ ਜਾਬਤਾ ਦੇ ਵਿਚਕਾਰ, ਠੀਕ ਹੈ? ਔਰ ਇਹਦੀ ਸ਼ਹਿ ਕਿਹਦੀ ਸੀਗੀ? ਸਰਕਾਰੀਆ ਸਾਹਿਬ ਤੁਹਾਡੀ, ਜਿਹੜੀ ਇੱਕ ਦਿਨ ਪਹਿਲਾਂ ਤੁਸੀਂ ਧਮਕੀ ਦਿੱਤੀ ਸੀਗੀ ਮੈਨੂੰ ਔਰ ਧਮਕੀ ਦਿੱਤੀ ਸੀਗੀ ਲੱਖੇ ਦੀ ਮਾਂ ਨੂੰ, ਜਦੋਂ ਲੱਖੇ ਦੀ ਮਾਂ ਨੇ ਦੋ ਸੌ ਬੰਦੇ ਦੇ ਸਾਹਮਣੇ ਇਹ ਗੱਲ ਕਹੀ ਸੀਗੀ ਤੁਹਾਨੂੰ, ਜਦੋਂ ਤੁਸੀਂ ਉਹਨਾਂ ਨੂੰ ਇਹ ਗੱਲ ਕਹੀ ਸੀਗੀ ਕਿ ਤੁਸੀਂ ਛੇ ਮਹੀਨੇ ਰਹਿ ਗਏ ਐ, ਤੇ ਉਹਨਾਂ ਨੇ ਤੁਹਾਨੂੰ ਅੱਗੇ ਗੱਲ ਕਹੀ ਸੀਗੀ ਅਸੀਂ ਕਬੂਤਰ ਨਹੀਂ ਜਿਹੜਾ ਆਪਾਂ ਇੱਥੋਂ ਉੱਡ ਜਾਂਗੇ, ਅਸੀਂ ਰਹਿਣਾ ਪਿੰਡ 'ਚ ਹੀ ਹੈ। ਤੁਸੀਂ ਕਿਹਾ ਸਵੇਰ ਤੱਕ ਕਬੂਤਰ ਉੱਡ ਜਾਣਗੇ, ਤੇ ਤੁਸੀਂ ਉਹ ਉਡਾਉਣ ਦੀ ਕੋਸ਼ਿਸ਼ ਕੀਤੀ ਹੈ। ਤੁਹਾਡੇ ਵਰਗੇ ਪੋਲੀਟੀਸ਼ੀਅਨ ਜੇ ਹੋਣ ਨਾ ਤੇ ਫਿਰ ਸੁਸਾਇਟੀ ਦੇ ਵਿੱਚ ਚੰਗਾ ਕੰਮ ਨਹੀਂ ਹੋ ਸਕਦਾ। ਜਿਸ ਤਰੀਕੇ ਦੇ ਨਾਲ ਤੁਸੀਂ ਮਾਵਾਂ ਦੇ ਪੁੱਤਾਂ ਨੂੰ ਮਰਵਾਉਂਦੇ ਜੋ, ਦਾਤਰ ਮਰਵਾ ਮਰਵਾ ਕੇ, ਨਜਾਇਜ਼ ਹਥਿਆਰ ਮੰਗਵਾ ਮੰਗਵਾ ਕੇ, ਤੁਹਾਡੇ ਵਰਗੇ ਇੱਥੇ ਲੀਡਰ ਨਹੀਂ ਹੋਣੇ ਚਾਹੀਦੇ। ਤੁਹਾਡੀ ਗੱਲ ਦਾ ਜਵਾਬ ਨਾ ਮੈਂ ਦਊਂਗੀ, ਠੀਕ ਹੈ? ਅੱਗੇ ਵੀ ਮੇਰੇ ਪਿਓ ਨੇ ਰਾਜਸਥਾਨ ਸੀ ਹਲਕੇ ਦੀ ਸੇਵਾ ਕੀਤੀ ਹੈ, ਮੈਂ ਕਰੂੰਗੀ। ਤੁਸੀਂ ਮੈਨੂੰ ਕਹਿਣ ਦੇ ਨਾ ਨਵੀਂ ਨਵੀਂ ਹਲਕਾ ਇੰਚਾਰਜ ਬਣੀ ਹੈ, ਇਹਨੂੰ ਬੜਾ ਸ਼ੌਂਕ ਹੈ। ਇੱਕ ਗੱਲ ਦੱਸਦਾ, ਸਰਦਾਰ ਬਲਦੇਵ ਸਿੰਘ ਮਾਨ ਦੀ ਬੇਟੀ ਆ ਮੈਂ, ਜਿਨੇ ਇੱਥੋਂ ਇੰਡੀਪੈਂਡੈਂਟ ਇਲੈਕਸ਼ਨ ਲੜੀ ਸੀਗੀ ਉੱਨੀ ਸੌ ਅੱਸੀ ਤੇ ਉੱਨੀ ਸੌ ਪਚਾਸੀ। ਖਾਨਦਾਨੀ ਬੰਦੇ ਆ, ਠੀਕ ਹੈ? ਗਿਆਰਾਂ ਬਾਰਾਂ ਹਜ਼ਾਰ ਵੋਟ ਇੰਡੀਪੈਂਡੈਂਟ ਲੈ ਜਾਂਦੇ ਸੀਗੇ। ਤੁਸੀਂ ਕੌਣ ਹੋ? ਲਾਲ ਮਰੂਤੀ ਲੈ ਕੇ ਘੁੰਮਦੇ ਸੀਗੇ। ਅੱਜ ਤੇ ਤੁਹਾਡੇ ਕੋਲ ਆਪਣੀਆਂ ਜਾਇਦਾਦਾਂ ਦਾ ਵੇਰਵਾ ਨਹੀਂ ਦਿੱਤਾ ਜਾਣਾ, ਕਿੱਥੋਂ ਆਈਆਂ ਸਾਰੀਆਂ ਦੀਆਂ ਸਾਰੀਆਂ। ਤੁਹਾਡਾ ਭਤੀਜਾ ਪਿੰਡਾਂ ਦੀ ਮਿੱਟੀ ਅ, ਵੇਚ ਕੇ ਖਾ ਗਿਆ। ਤੁਸੀਂ ਆਪਣੀ ਖਾਨਦਾਨੀ ਦੱਸੋ। ਪਹਿਲੀ ਗੱਲ, ਤੁਹਾਡਾ ਹਲਕਾ ਹੈਗਾ ਰਾਜਸਥਾਨੀ ਹਲਕਾ, ਅਟਾਰੀ ਹਲਕੇ ਨੂੰ ਤੁਸੀਂ ਬਿਲੋਂਗ ਕਰਦੇ ਹੋ, ਗੱਲਾਂ ਤੁਸੀਂ ਇੱਥੋਂ ਦੀਆਂ ਕਰਦੇ ਜੋ। ਪਹਿਲੀ ਗੱਲ, ਆਪਣੇ ਮੰਜੇ ਥੱਲੇ ਸੋਟਾ ਫੇਰੋ, ਫੇਰ ਤੁਸੀਂ ਮੇਰੀ ਗੱਲ ਕਰਿਓ। ਮੇਰੇ ਪਰਿਵਾਰ ਬਾਰੇ ਜਾਣਨ ਦੀ ਲੋੜ ਨਹੀਂ ਹੈਗੀ। ਮੇਰੇ ਪਰਿਵਾਰ ਬਾਰੇ ਪੂਰਾ ਹਲਕਾ ਜਾਣਦਾ ਆ। ਮੇਰੇ ਪਰਿਵਾਰ ਬਾਰੇ, ਮੇਰੇ ਮਾਸੜ ਬਾਰੇ, ਜਨਰਲ ਸ਼ਬੇਗ ਸਿੰਘ, ਸਾਰਾ ਹਲਕਾ ਜਾਣਦਾ। ਤੁਹਾਡੇ ਬਾਰੇ ਕੌਣ ਜਾਣਦਾ ਵੀ? ਕੀ ਇਤਿਹਾਸ ਆ ਤੁਹਾਡਾ ਪੋਲੀਟੀਕਲ? ਤੁਸੀਂ ਮੈਨੂੰ ਗੱਲਾਂ ਕਰਦੇ ਜੋ। ਝੂਠੇ, ਕਰਪਟ, ਸਭ ਤੋਂ ਵਾਹਿਆਤ ਲੀਡਰ ਹੋ ਤੁਸੀਂ। ਤੁਹਾਨੂੰ ਮੈਂ ਸਿੱਧੀ ਇਹ ਗੱਲ ਦੱਸਦਾ।